ਇਸ ਮਹੀਨਾਵਾਰ ਮੀਟਿੰਗ 'ਚ ਸਾਰਿਆਂ ਨੇ ਰਲ ਮਿਲ ਕੇ ਸਾਡੇ ਆਉਣ ਵਾਲੇ ਮਹੀਨੇ ਦੇ ਪ੍ਰੋਗਰਾਮਾਂ ਦਾ ਚਾਕ ਆਊਟ ਕੀਤਾ। ਨਾਲ ਨਾਲ ਆਲ ਇੰਡੀਆ ਕਾਂਗਰਸ ਕਮੇਟੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਇੱਕ ਗਿਆਰਾਂ ਤਰੀਕ ਨੂੰ ਸਮਰਾਲੇ ਵਿਖੇ ਪੰਜਾਬ ਪੱਧਰ ਦੀ ਰੈਲੀ ਹੋ ਰਹੀ ਹੈ, ਜਿਹਦੇ ਵਿੱਚ ਸਾਡੇ ਕੁੱਲ ਹਿੰਦ ਕਾਂਗਰਸ ਦੇ ਪ੍ਰਧਾਨ ਸ਼੍ਰੀ Mallikarjuna Kharge ਜੀ ਪਹੁੰਚ ਰਹੇ ਹੈ। ਅਸੀਂ ਸਾਰੇ ਜ਼ਿਲ੍ਹਿਆਂ ਤੋਂ ਸਾਰੇ ਲੀਡਰ ਸਾਹਿਬਾਨ, ਇਕਵੰਜਾ ਮੈਂਬਰੀ ਜੋ ਸਾਡੇ ਅਹੁਦੇਦਾਰ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਉਹਨਾਂ ਦੀ ਕਮੇਟੀਆਂ ਦੇ ਮੈਂਬਰ ਸਾਹਿਬਾਨ, ਮਹਿਲਾ wing, S C wing, INTUC, youth wing, ਇਹਨਾਂ ਸਾਰਿਆਂ ਦੇ ਅਹੁਦੇਦਾਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਸਾਬਕਾ ਚੇਅਰਮੈਨ ਸਾਹਿਬਾਨ, ਕੌਂਸਲਰ ਸਾਹਿਬਾਨ ਜੋ ਵੱਖਰੋ ਵੱਖਰੀ ਅਹੁਦਿਆਂ ਤੇ ਪਾਰਟੀਆਂ ਤੇ ਰਹੇ ਹੈ, ਇਸ ਵਾਰ ਅਸੀਂ ਇਹਨਾਂ ਨਾਲ ਇਹ ਰੈਲੀ ਕਰਨ ਜਾ ਰਹੇ ਹਾਂ ਤਾਂ ਕਿ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਦਰਜਾ ਬਦਰਜਾ ਹਰ ਵਰਕਰ ਸਾਹਿਬਾਨ ਇਸ ਰੈਲੀ ਵਿੱਚ ਪਹੁੰਚ ਸਕੇ। ਇਸ ਰੈਲੀ ਦੇ ਵਿੱਚ ਅਸੀਂ ਸਾਰੇ ਸਾਥੀ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ। ਇਸ ਦੇ ਨਾਲ ਨਾਲ ਅਸੀਂ ਕਾਂਗਰਸ ਦਫ਼ਤਰ ਜਿੱਥੇ ਅਸੀਂ ਅੱਜ ਬੈਠੇ ਹਾਂ ਸਾਰੇ, ਇਹਦਾ ਵੀ ਪ੍ਰਾਪਰਟੀ ਟੈਕਸ ਸੀ। ਸਾਡੇ ਅਸ਼ੋਕ ਜੀ ਮੇਅਰ ਸਾਹਿਬ ਤੇ ਸਮੂਹ ਕੌਂਸਲਰ ਸਾਹਿਬਾਨ, ਇਹਨਾਂ ਦੇ ਸਹਿਯੋਗ ਨਾਲ ਅਸੀਂ ਅਠਾਸੀ ਹਜ਼ਾਰ ਦੇ ਕਰੀਬ ਸਾਡਾ ਪ੍ਰਾਪਰਟੀ ਟੈਕਸ ਜੋ ਬਕਾਇਆ ਸੀਗਾ, ਉਹ ਪ੍ਰਾਪਰਟੀ ਟੈਕਸ ਭਰ ਕੇ ਅਸੀਂ ਕਾਂਗਰਸ ਪਾਰਟੀ ਦਾ ਦਫ਼ਤਰ ਕਾਂਗਰਸ ਪਾਰਟੀ ਦੇ ਨਾਮ ਸੀ ਉਹਦੇ ਅੰਦਰਾਜ ਕਰਾਏ ਹੈ। ਔਰ ਇਸ ਤੋਂ ਬਾਅਦ ਸਾਨੂੰ ਜੋ ਜਗ੍ਹਾ ਇੰਪਰੂਵਮੈਂਟ ਟਰਸਟ ਤੋਂ ਅਲਾਟ ਹੋਈ ਵੀ ਹੈ, ਉਸ ਜਗ੍ਹਾ ਤੇ ਅਸੀਂ ਬਹੁਤ ਜਲਦੀ ਪੈਸੇ ਭਰ ਕੇ ਕਾਂਗਰਸ ਪਾਰਟੀ ਦਾ ਨਵਾਂ ਦਫ਼ਤਰ ਕਾਂਗਰਸ ਪਾਰਟੀ ਬਣਾਊ।
ਕਾਂਗਰਸ ਦੀ ਤੁਸੀਂ ਗੱਲ ਕੀਤੀ ਹੈ, ਅੱਜ ਪੰਜਾਬ ਦੇ ਵਿੱਚ ਅਣਐਲਾਨੀ ਜਿਹੜੀ ਐਮਰਜੈਂਸੀ ਚੱਲ ਰਹੀ ਹੈ, ਨੌਜਵਾਨਾਂ ਨੂੰ ਹਿਰਾਸਤ 'ਚ ਲਿਆ ਜਾ ਰਿਹਾ, ਪੱਤਰਕਾਰਾਂ ਨੂੰ ਹਿਰਾਸਤ 'ਚ ਲਿਆ ਜਾ ਰਿਹਾ, ਕੀ ਕਹੋਗੇ?
ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ ਕਈ ਵਾਰ ਨਾ ਆਪਣੇ ਪੜ੍ਹਦੇ ਹੁੰਦੇ ਵੀ ਫਲਾਣੇ ਦੇ ਹੱਥ 'ਚ ਬੰਦੂਕ ਆ ਗਈ, ਹੁਣ ਉਹ ਬੰਦੂਕ ਉਸ ਤਰੀਕੇ ਨਾਲ ਆਈ ਵੀ ਹੈ, ਸਰਕਾਰ ਚਲਾਉਣ ਦਾ ਵੱਲ ਨਹੀਂ ਹੈ, ਅਣਜਾਣ ਸਿਪਾਹੀ ਨੇ ਕੱਲੀਆਂ ਪ੍ਰਚਾਰ, ਹੋਰਡਿੰਗ, ਝੂਠ, ਤੂਫਾਨ ਤੇ ਧੱਕਾਸ਼ਾਹੀ, ਇਹ ਮੌਜੂਦਾ ਸਰਕਾਰ ਦਾ ਏਜੰਡਾ ਰਹਿ ਗਿਆ। ਮੌਜੂਦਾ ਸਰਕਾਰ ਨੂੰ ਕਨਸਟੀਟਿਊਸ਼ਨ ਮੁਤਾਬਕ ਪੰਜ ਸਾਲ ਹੁਣ ਝੱਲਣ ਵਾਸਤੇ ਪੰਜਾਬ ਦੇ ਲੋਕ ਮਜਬੂਰ ਹੈ। ਮਹਾਤਮਾ ਗਾਂਧੀ ਜੀ ਨੇ ਤੇ ਭੀਮ ਰਾਓ ਬਾਬਾ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਜਦੋਂ ਬਣਾਇਆ ਸੀ, ਸਾਡੇ ਮੌਲਿਕ ਅਧਿਕਾਰ ਹੈ, ਸਾਡੇ ਰਾਈਟਸ ਤੇ ਡਿਊਟੀਆਂ ਫਿਕਸ ਕੀਤੀਆਂ। ਅਸੀਂ ਆਪਦੇ ਰਾਈਟਸ ਮੁਤਾਬਕ ਧਰਨੇ ਮੁਜ਼ਾਹਰੇ ਕਰ ਸਕਦੇ ਹਾਂ। ਅਸੀਂ ਜੇ ਲੋਕਾਂ ਨੂੰ ਉਕਸਾਈਏ ਤਾਂ ਧਰਨੇ ਮੁਜ਼ਾਹਰਿਆਂ ਤੇ ਪਾਬੰਦੀਆਂ ਹੋ ਸਕਦੀਆਂ, ਨਜ਼ਰਬੰਦ ਕੀਤਾ ਜਾ ਸਕਦਾ। ਰਾਜਸੀ ਪਾਰਟੀਆਂ ਦੇ ਲੋਕਾਂ ਨੇ ਧਰਨੇ ਮੁਜ਼ਾਹਰੇ 'ਚ ਬੁਲਾਉਣ ਤੇ ਜਾਂ ਕੋਈ ਵੀ ਸੂਬੇ 'ਚ ਧੱਕੇਸ਼ਾਹੀ ਹੁੰਦੀ ਹੈ, ਉਹਦੇ ਵਿੱਚ ਜਾਣਾ ਜ਼ਰੂਰ ਹੁੰਦਾ ਹੈ। ਜੇ ਕੋਈ ਰਾਜਸੀ ਪਾਰਟੀਆਂ ਦੇ ਆਗੂ ਜਾਂਦੇ ਹੈ ਤਾਂ ਮੌਜੂਦਾ ਸਰਕਾਰ ਧੱਕੇਸ਼ਾਹੀ ਕਰਕੇ, ਨਜ਼ਰਬੰਦ ਕਰਕੇ, ਪ੍ਰੈਸ ਦੀ ਆਜ਼ਾਦੀ ਨੂੰ ਖੋਹ ਕੇ, ਨੌਜਵਾਨਾਂ ਨੂੰ ਫੜ ਕੇ ਇਹ ਰੋਕ ਨਹੀਂ ਸਕਦੀ। ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਦੱਸ ਦੇਣਾ ਚਾਹੁੰਦਾ, ਇਹ ਪੰਜਾਬ ਦੇ ਲੋਕ ਤਾਂ।